ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਧੁਨੀ ਬੋਧ ਬਾਰੇ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਧੁਨੀ ਬੋਧ। ਧੁਨੀ ਦਾ ਅਰਥ ਹੈ ਆਵਾਜ਼ ਅਤੇ ਬੋਧ ਦਾ ਅਰਥ ਹੈ ਗਿਆਨ। ਜਿਸ ਭਾਗ ਵਿੱਚ ਅਸੀਂ ਧੁਨੀਆਂ ਭਾਵ ਆਵਾਜ਼ਾਂ ਦੇ ਗਿਆਨ ਦਾ ਅਧਿਐਨ ਕਰਦੇ ਹਾਂ, ਵਿਆਕਰਨ ਦੇ ਉਸ ਭਾਗ ਨੂੰ ਧੁਨੀ ਬੋਧ ਆਖਿਆ ਜਾਂਦਾ ਹੈ। ਧੁਨੀਆਂ ਦੀ ਵੰਡ ਦੋ ਪ੍ਰਕਾਰ ਨਾਲ ਕਰ ਸਕਦੇ ਹਾਂ, ਖੰਡੀ ਅਤੇ ਅਖੰਡੀ। ਖੰਡੀ ਧੁਨੀਆਂ: ਜੋ ਧੁਨੀਆਂ ਸੁਤੰਤਰ ਰੂਪ ਵਿੱਚ ਵਿਚਰ ਸਕਦੀਆਂ ਹਨ ਤੇ ਜਿਨ੍ਹਾਂ ਨੂੰ ਵੰਡਿਆ, ਤੋੜਿਆ ਜਾਂ ਜਿਨ੍ਹਾਂ ਦੇ ਖੰਡ ਕੀਤੇ ਜਾ ਸਕਦੇ ਹਨ, ਉਹਨਾਂ ਨੂੰ ਖੰਡੀ ਧੁਨੀਆਂ ਕਿਹਾ ਜਾਂਦਾ ਹੈ। ਇਸ ਵਿੱਚ ਸਵਰ ਤੇ ਵਿਅੰਜਨ ਆ ਜਾਂਦੇ ਹਨ। ਸਵਰ: ਜਿਨ੍ਹਾਂ ਧੁਨੀਆਂ ਨੂੰ ਉਚਾਰਦੇ ਸਮੇਂ ਹਵਾ ਬੇਰੋਕ ਬਾਹਰ ਨਿਕਲਦੀ ਹੈ ਤੇ ਕਿਸੇ ਵੀ ਅੰਗ ਦੁਆਰਾ ਰੋਕੀ ਨਹੀਂ ਜਾਂਦੀ, ਉਸ ਨੂੰ ਸਵਰ ਕਿਹਾ ਜਾਂਦਾ ਹੈ। ਪੰਜਾਬੀ ਵਿੱਚ ਸਵਰਾਂ ਦੀ ਗਿਣਤੀ ਤਿੰਨ ਹੈ: ਊੜਾ, ਆੜਾ, ਈੜੀ। ਪੰਜਾਬੀ ਵਿੱਚ ਸਵਰ ਧੁਨੀਆਂ ਦੀ ਗਿਣਤੀ 10 ਹੈ: ਅ, ਆ, ਈ, ਈ, ਉ, ਊ, ਏ, ਐ, ਓ, ਔ। ਸਵਰਾਂ ਦਾ ਵਰਗੀਕਰਨ ਸਾਹ ਦੇ ਆਧਾਰ ਤੇ, ਜੀਭ ਦੀ ਸਥਿਤੀ ਦੇ ਆਧਾਰ ਤੇ, ਜੀਭ ਦੀ ਉਚਾਈ ਦੇ ਆਧਾਰ ਤੇ, ਬੁੱਲ੍ਹਾਂ ਦੇ ਆਧਾਰ ਤੇ ਸਵਰਾਂ ਦਾ ਵਰਗੀਕਰਨ ਹੁੰਦਾ ਹੈ। ਪਹਿਲਾ ਹੈ ਸਾਹ ਦੇ ਆਧਾਰ ਤੇ। ਸਾਹ ਦੇ ਆਧਾਰ ਤੇ ਸਵਰਾਂ ਨੂੰ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ, ਲਘੂ ਸਵਰ ਤੇ ਦੀਰਘ ਸਵਰ। ਲਘੂ ਸਵਰ: ਜਿਨ੍ਹਾਂ ਸਵਰ ਧੁਨੀਆਂ ਨੂੰ ਬੋਲਦੇ ਸਮੇਂ ਸਾਹ ਘੱਟ ਲੱਗੇ, ਉਹਨਾਂ ਨੂੰ ਲਘੂ ਸਵਰ ਧੁਨੀਆਂ ਕਿਹਾ ਜਾਂਦਾ ਹੈ, ਜਿਵੇਂ ਅ, ਈ, ਉ। ਦੀਰਘ ਸਵਰ: ਜਿਨ੍ਹਾਂ ਸਵਰ ਧੁਨੀਆਂ ਨੂੰ ਬੋਲਦੇ ਸਮੇਂ ਸਾਹ ਜ਼ਿਆਦਾ ਲੱਗੇ, ਉਹਨਾਂ ਨੂੰ ਦੀਰਘ ਸਵਰ ਧੁਨੀਆਂ ਕਿਹਾ ਜਾਂਦਾ ਹੈ, ਜਿਵੇਂ ਆ, ਈ, ਊ, ਏ, ਐ, ਓ, ਔ। ਜੀਭ ਦੀ ਸਥਿਤੀ ਦੇ ਆਧਾਰ ਤੇ ਅਗਲੇਰੇ, ਵਿਚਕਾਰਲੇ ਤੇ ਪਿਛਲੇ ਸਵਰ। ਜੀਭ ਦੀ ਉਚਾਈ ਦੇ ਆਧਾਰ ਤੇ ਉੱਚੇ, ਅੱਧ ਉੱਚੇ, ਅੱਧ ਨੀਵੇਂ ਤੇ ਨੀਵੇਂ ਸਵਰ। ਬੁੱਲ੍ਹਾਂ ਦੇ ਆਧਾਰ ਤੇ ਗੋਲ ਜਾਂ ਗੁਲਾਈਦਾਰ ਹੁੰਦੇ ਹਨ ਉ, ਊ, ਓ, ਔ। ਅਗੋਲ ਜਾਂ ਗੁਲਾਈ ਰਹਿਤ ਅ, ਆ, ਈ, ਈ, ਏ, ਐ। ਅੱਗੇ ਹੈ ਸਵਰਾਂ ਦਾ ਵਰਗੀਕਰਨ।
ਸਵਰਾਂ ਦੇ ਵਰਗੀਕਰਨ ਨੂੰ ਅਸੀਂ ਇਸ ਚਾਰਟ ਦੁਆਰਾ ਵੀ ਯਾਦ ਕਰ ਸਕਦੇ ਹਾਂ। ਇਸ ਤਰਫ ਨੇ ਉੱਚੇ ਬੰਦ, ਅੱਧ ਉੱਚੇ, ਅੱਧ ਬੰਦ, ਅੱਧ ਨੀਵੇਂ, ਅੱਧ ਖੁੱਲ੍ਹੇ, ਖੁੱਲ੍ਹੇ ਤੇ ਨੀਵੇਂ। ਇਸ ਤਰਫ ਨੇ ਅਗਲੇਰੇ, ਵਿਚਕਾਰਲੇ, ਪਿਛਲੇ। ਤੁਸੀਂ ਇਸ ਚਾਰਟ ਦੁਆਰਾ ਸਵਰਾਂ ਦੇ ਵਰਗੀਕਰਨ ਨੂੰ ਸਮਝ ਸਕਦੇ ਹੋ। ਵਿਅੰਜਨ। ਜਿਨ੍ਹਾਂ ਧੁਨੀਆਂ ਦਾ ਉਚਾਰਨ ਕਰਦੇ ਸਮੇਂ ਹਵਾ ਜਾਂ ਸਾਹ ਰੁਕ ਕੇ ਬਾਹਰ ਆਉਂਦਾ ਹੈ, ਉਸ ਨੂੰ ਵਿਅੰਜਨ ਧੁਨੀਆਂ ਆਖਦੇ ਹਨ। ਪੁਰਾਤਨ ਵਿਅੰਜਨ 32 ਸਨ। ਅਜੋਕੀ ਪੰਜਾਬੀ ਵਿੱਚ ਵਿਅੰਜਨ 38 ਹਨ। ਸ਼ੁੱਧ ਵਿਅੰਜਨ 29 ਹਨ। ਅੱਗੇ ਵਿਅੰਜਨਾਂ ਦਾ ਵਰਗੀਕਰਨ ਉਚਾਰਨ ਸਥਾਨ ਦੇ ਆਧਾਰ 'ਤੇ: ਕੰਠੀ, ਤਾਲਵੀ, ਉਲਟ ਜੀਵੀ, ਦੰਤੀ, ਹੋਠੀ, ਸੁਰਯੰਤਰੀ ਵਿਅੰਜਨ। ਉਚਾਰਨ ਢੰਗ ਦੇ ਆਧਾਰ 'ਤੇ ਵਿਅੰਜਨਾਂ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ: ਡਕਵੇਂ ਤੇ ਅਡੱਕਵੇਂ ਵਿਅੰਜਨ। ਡਕਵੇਂ ਵਿਅੰਜਨਾਂ ਦੀ ਗਿਣਤੀ 15 ਹੁੰਦੀ ਹੈ, ਜਿਵੇਂ ਕੱਕਾ, ਖੱਖਾ, ਗੱਗਾ, ਚੱਚਾ, ਛੱਛਾ, ਜੱਜਾ, ਟੈਂਕਾ, ਠੱਠਾ, ਡੱਡਾ, ਤੱਤਾ, ਥੱਥਾ, ਦੱਦਾ ਤੇ ਪੱਪਾ, ਫੱਫਾ, ਬੱਬਾ। ਡਕਵੇਂ ਵਿਅੰਜਨਾਂ ਨੂੰ ਅੱਗੇ ਦੋ ਪ੍ਰਕਾਰ ਨਾਲ ਵੰਡ ਸਕਦੇ ਹਾਂ: ਕੰਪਨ ਦੇ ਆਧਾਰ 'ਤੇ ਸੰਘੋਸ਼ ਤੇ ਅਘੋਸ਼, ਪ੍ਰਾਣਤਾ ਦੇ ਆਧਾਰ 'ਤੇ ਅਲਪ ਪ੍ਰਾਣ ਤੇ ਮਹਾਪ੍ਰਾਣ। ਅਡੱਕਵੇਂ ਵਿਅੰਜਨ। ਅਡੱਕਵੇਂ ਵਿਅੰਜਨਾਂ ਦੀ ਗਿਣਤੀ ਪੰਜਾਬੀ ਵਿੱਚ 14 ਹੈ, ਜਿਵੇਂ ਕਿ ਨਾਸਕੀ, ਪਾਸੇਦਾਰ, ਕੰਬਵਾਂ, ਫੜਕਵਾਂ ਤੇ ਖਹਿਰਵਾਂ। ਵਿਅੰਜਨਾਂ ਦੇ ਵਰਗੀਕਰਨ ਨੂੰ ਹੇਠਾਂ ਦਿੱਤੇ ਹੋਏ ਚਾਰਟ ਵਿੱਚ ਸਪੱਸ਼ਟ ਰੂਪ ਵਿੱਚ ਦਰਸਾਇਆ ਗਿਆ ਹੈ। ਇਸ ਚਾਰਟ ਵਿੱਚ ਦੋਵੇਂ ਪ੍ਰਕਾਰ ਦੀਆਂ ਵੰਡਾਂ ਪੇਸ਼ ਕੀਤੀਆਂ ਗਈਆਂ ਹਨ। ਉਚਾਰਨ ਸਥਾਨ ਦੇ ਆਧਾਰ 'ਤੇ ਕੰਠੀ, ਤਾਲਵੀ, ਉਲਟ ਜੀਵੀ, ਦੰਤੀ, ਹੋਠੀ ਤੇ ਸੁਰਯੰਤਰੀ ਹਨ। ਉਚਾਰਨ ਢੰਗ ਦੇ ਆਧਾਰ 'ਤੇ ਅਘੋਸ਼ ਅਲਪਪ੍ਰਾਣ, ਅਨਾਦਿ ਅਲਪਪ੍ਰਾਣ, ਅਘੋਸ਼ ਮਹਾਪ੍ਰਾਣ, ਅਨਾਦਿ ਮਹਾਪ੍ਰਾਣ, ਸੰਘੋਸ਼ ਅਲਪਪ੍ਰਾਣ, ਨਾਦੀ ਅਲਪਪ੍ਰਾਣ, ਸੰਘੋਸ਼ ਮਹਾਪ੍ਰਾਣ, ਨਾਦੀ ਮਹਾਪ੍ਰਾਣ, ਨਾਸਕੀ, ਪਾਸੇਦਾਰ, ਕੰਬਵਾਂ, ਫੜਕਵਾਂ, ਖਹਿਰਵਾਂ ਤੇ ਸਰਕਵਾਂ। ਤੁਸੀਂ ਇਸ ਚਾਰਟ ਰਾਹੀਂ ਵਿਅੰਜਨਾਂ ਦੇ ਵਰਗੀਕਰਨ ਨੂੰ ਸਮਝ ਸਕਦੇ ਹੋ। ਇਸ ਚਾਰਟ ਵਿੱਚ ਘੱਗਾ, ਝੱਝਾ, ਢੱਡਾ, ਧੱਦਾ, ਭੱਬਾ ਵਰਣਾਂ ਤੋਂ ਉੱਪਰਲੇ ਸਾਰੇ ਡਕਵੇਂ ਵਿਅੰਜਨਾਂ ਵਿੱਚ ਆਉਂਦੇ ਹਨ ਤੇ ਹੇਠਲੇ ਅਡੱਕਵੇਂ ਵਿਅੰਜਨਾਂ ਵਿੱਚ ਆਉਂਦੇ ਹਨ। ਖੰਡੀ ਧੁਨੀਆਂ ਵਿੱਚ ਅਸੀਂ ਸਵਰ ਅਤੇ ਵਿਅੰਜਨਾਂ ਬਾਰੇ ਪੜ੍ਹਿਆ ਹੈ। ਹੁਣ ਆਪਾਂ ਅਖੰਡੀ ਧੁਨੀਆਂ ਵਿੱਚ ਦੇਖਾਂਗੇ ਕੀ ਕੁਛ ਆਉਂਦਾ ਹੈ। ਅਖੰਡੀ ਧੁਨੀਆਂ: ਜੋ ਧੁਨੀਆਂ ਸੁਤੰਤਰ ਰੂਪ ਵਿੱਚ ਨਹੀਂ ਵਿਚਰ ਸਕਦੀਆਂ, ਸਗੋਂ ਉਹਨਾਂ ਨੂੰ ਵਿਚਰਨ ਲਈ ਖੰਡੀ ਧੁਨੀਆਂ ਦੀ ਮਦਦ ਲੈਣੀ ਪੈਂਦੀ ਹੈ। ਉਹ ਇਕੱਲੀਆਂ ਨਹੀਂ ਉਚਾਰੀਆਂ ਜਾ ਸਕਦੀਆਂ, ਸਗੋਂ ਕਿਸੇ ਨਾਲ ਮਿਲ ਕੇ ਉਚਾਰੀਆਂ ਜਾਂਦੀਆਂ ਹਨ। ਇਹ ਧੁਨੀਆਂ ਵਿੱਚ ਨਾਸਿਕਤਾ, ਬਲ, ਸੁਰ ਆ ਜਾਂਦੇ ਹਨ।
ਨਾਸਿਕਤਾ। ਜੋ ਧੁਨੀਆਂ ਦਾ ਉਚਾਰਨ ਕਰਦੇ ਸਮੇਂ ਆਵਾਜ਼ ਨੱਕ ਵਿੱਚੋਂ ਬਾਹਰ ਨਿਕਲੇ, ਉਹਨਾਂ ਨੂੰ ਨਾਸਕੀ ਧੁਨੀਆਂ ਕਿਹਾ ਜਾਂਦਾ ਹੈ। ਇਸ ਵਿੱਚ ਦੋ ਲਗਾਖਰ ਆ ਜਾਂਦੇ ਹਨ, ਬਿੰਦੀ ਤੇ ਟਿੱਪੀ। ਇਹਨਾਂ ਨੂੰ ਨਾਸਕੀ ਲਗਾਖਰ ਵੀ ਕਿਹਾ ਜਾਂਦਾ ਹੈ। ਬਲ। ਕਿਸੇ ਵੀ ਅੱਖਰ ਉੱਪਰ ਬਲ ਪਾਉਣ ਲਈ ਜਾਂ ਆਵਾਜ਼ ਦੂਹਰੀ ਕਰਨ ਲਈ ਅੱਧਕ ਲਗਾਖਰ ਦੀ ਵਰਤੋਂ ਹੁੰਦੀ ਹੈ। ਸੁਰ। ਪੰਜਾਬੀ ਭਾਸ਼ਾ ਵਿੱਚ ਤਿੰਨ ਸੁਰ ਹਨ: ਉੱਚਾ, ਮੱਧਮ ਤੇ ਨੀਵਾਂ। ਪੰਜਾਬੀ ਵਿੱਚ ਸੁਰ ਯੰਤਰੀ ਅੱਖਰ ਹਾਹਾ ਹੈ। ਲਗਾ ਮਾਤਰਾ। ਪੰਜਾਬੀ ਵਿੱਚ ਲਗਾਂ ਦੀ ਗਿਣਤੀ 10 ਹੈ: ਮੁਕਤਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਂ, ਦੁਲਾਂ, ਹੋੜਾ, ਕਨੌੜਾ। ਪੰਜਾਬੀ ਵਿੱਚ ਲਗਾ ਚਿੰਨ੍ਹ ਦੀ ਗਿਣਤੀ 9 ਹੈ, ਕਿਉਂਕਿ ਮੁਕਤਾ ਦਾ ਕੋਈ ਚਿੰਨ੍ਹ ਨਹੀਂ ਹੁੰਦਾ। ਲਗਾਖਰ। ਲਗਾਂ ਉਪਰੰਤ ਲੱਗਣ ਵਾਲੇ ਚਿੰਨ੍ਹਾਂ ਨੂੰ ਲਗਾਖਰ ਕਿਹਾ ਜਾਂਦਾ ਹੈ। ਪੰਜਾਬੀ ਵਿੱਚ ਲਗਾਖਰ ਤਿੰਨ ਹਨ: ਬਿੰਦੀ, ਟਿੱਪੀ, ਅੱਧਕ। ਬਿੰਦੀ। ਬਿੰਦੀ ਦੀ ਵਰਤੋਂ ਛੇ ਲਗਾਂ ਨਾਲ ਹੁੰਦੀ ਹੈ: ਕੰਨਾ, ਬਿਹਾਰੀ, ਲਾਵਾਂ, ਦੁਲਾਵਾਂ, ਹੋੜਾ, ਕਨੌੜਾ। ਟਿੱਪੀ ਚਾਰ ਲਗਾਂ ਨਾਲ ਲੱਗਦੀ ਹੈ: ਮੁਕਤਾ, ਸਿਹਾਰੀ, ਔਂਕੜ, ਦੁਲੈਂਕੜ। ਅੱਧਕ ਤਿੰਨ ਲਗਾਂ ਨਾਲ ਲੱਗਦਾ ਹੈ: ਮੁਕਤਾ, ਸਿਹਾਰੀ, ਔਂਕੜ। ਅੰਗਰੇਜ਼ੀ ਭਾਸ਼ਾ ਦੇ ਸ਼ਬਦਾਂ ਨੂੰ ਲਿਖਣ ਲਈ ਅੱਧਕ ਦੀ ਦੁਲਾਵਾਂ ਨਾਲ ਵੀ ਵਰਤੋਂ ਹੁੰਦੀ ਹੈ। ਦੁੱਤ ਅੱਖਰ। ਜੋ ਅੱਖਰ ਕਿਸੇ ਅੱਖਰ ਦੇ ਪੈਰ ਵਿੱਚ ਪਾਏ ਜਾਂਦੇ ਹਨ ਤੇ ਉਹਨਾਂ ਨੂੰ ਦੁੱਤ ਅੱਖਰ ਆਖਿਆ ਜਾਂਦਾ ਹੈ। ਇਹਨਾਂ ਨੂੰ ਸੰਯੁਕਤ ਅੱਖਰ ਵੀ ਕਿਹਾ ਜਾਂਦਾ ਹੈ। ਇਹ ਤਿੰਨ ਹੁੰਦੇ ਹਨ: ਹਾਹਾ, ਰਾਰਾ, ਵਾਵਾ। ਧੰਨਵਾਦ ਜੀ। ਵੀਡੀਓ ਨੂੰ like, share ਤੇ ਚੈਨਲ ਨੂੰ subscribe ਜ਼ਰੂਰ ਕਰਨਾ।